ਵੋਟਾਂ ਬਣਵਾਉਣ ਦੇ ਲਈ ਤੇ ਕਟਵਾਉਣ ਦੇ ਲਈ ਜ਼ਿਆਦਾਤਰ ਲੋਕਾਂ ਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਹੁੰਦੀ ਕਿ ਵੋਟਾਂ ਬਣਦੀਆਂ ਕਿੱਦਣ ਆ ਤੇ ਕਿਸ ਕਿਸ ਦਿਨ ਵਿੱਚ ਬਣਾਈਆਂ ਜਾਂਦੀਆਂ ਨੇ। GURUHARSAHAI ਦੇ ਨਗਰ ਕੌਂਸਲ ਦੇ ਵਿੱਚ ਮੌਜੂਦ ਹੈਗੇ ਆ ਤੇ ਜਿੱਥੇ 2 ਦਿਨਾਂ ਲਈ ਕੈਂਪ ਲੱਗਿਆ ਹੈ। ਅੱਜ ਕੈਂਪ ਦਾ 2 ਦਿਨਾਂ ਰਹਿਣਾ ਹੈਗਾ, ਜਿੱਥੇ ਲੋਕਾਂ ਨੂੰ ਵੋਟਾਂ ਬਣਾਉਣ ਦੇ ਲਈ ਬਕਾਇਦਾ ਸਟਾਫ ਵੀ ਬੈਠਾ ਹੈਗਾ ਤੇ ਜਿਹੜੇ ਲੋਕ ਇੱਥੇ ਆਉਂਦੇ ਹੈਗੇ ਆ ਵੋਟਾਂ ਬਣਵਾਉਣ ਦੇ ਲਈ ਜਾਂ ਕਟਵਾਉਣ ਦੇ ਲਈ, ਪੂਰੀ ਜਾਣਕਾਰੀ ਜਿਹੜੀ ਹੈ ਵਿਪਨ ਲੋਟਾ ਜੀ ਹੈਗੇ ਆ। ਸਰ, ਕੀ ਕੀ ਜਾਣਕਾਰੀ ਜਿਹੜੀ ਹੈਗੀ ਹੈ ਡਾਕੂਮੈਂਟ ਦੀ ਲੋੜ ਪੈਂਦੀ ਹੈ, ਜਿੱਦਾਂ ਤੁਹਾਡਾ ਅੱਜ 2 ਦਿਨਾਂ ਕੈਂਪ ਤੁਸੀਂ ਸ਼ਨੀ ਤੇ ਐਤਵਾਰ ਦਾ ਰੱਖਿਆ ਜੀ?
ਸਭ ਤੋਂ ਪਹਿਲਾਂ ਸਰ GURUHARSAHAI LIVE ਦਾ ਧੰਨਵਾਦ, ਤੁਸੀਂ ਆਪਣੇ ਸਮੇਂ ਸਮਾਂ ਕੱਢ ਕੇ ਆਏ, ਸਾਡੇ ਕੋਲ ਆਏ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ। ਇਹ sir special summary revision camp ਲੱਗਿਆ ਹੋਇਆ ਹੈ ਮਾਨਯੋਗ ਇਲੈਕਸ਼ਨ ਕਮਿਸ਼ਨ ਪੰਜਾਬ ਦੀ ਹਦਾਇਤਾਂ ਦੇ ਅਕੋਰਡਿੰਗ। ਇਹਦੇ ਵਿੱਚ ਤੁਸੀਂ ਸਰ ਨਵੀਆਂ ਵੋਟਾਂ ਬਣਾ ਸਕਦੇ ਹੋ, ਜਿਨ੍ਹਾਂ ਨੇ ਵੋਟਾਂ ਕਟਵਾਉਣੀਆਂ ਨੇ ਵੋਟਾਂ ਕਟਵਾ ਸਕਦੇ ਹੋ, ਜਾਂ ਜਿਨ੍ਹਾਂ ਨੇ ਕੋਈ ਕਿਸੇ ਤਰ੍ਹਾਂ ਦੀ ਕੋਈ ਕਰੈਕਸ਼ਨ ਹੈਗੀ ਹੈ ਵੋਟ ਦੇ ਵਿੱਚ, ਉਹਦੇ ਵਿੱਚ ਕੋਈ ਨੇਮ ਦੀ ਹੈ, ਐਡਰੈਸ ਦੀ ਹੈ, ਮੋਬਾਈਲ ਨੰਬਰ ਦੀ ਹੈ, ਤੁਸੀਂ ਉਹ ਕਰਾ ਸਕਦੇ ਹੋ। ਉਹ ਅਸੀਂ ਕਰ ਰਹੇ ਹਾਂ ਸਰ। ਹਾਂਜੀ ਸਰ, ਪਹਿਲਾਂ ਵੀ ਲੱਗੇ ਨੇ ਅਤੇ ਇਸ ਤੋਂ ਬਾਅਦ ਵੀ ਇਹ ਸਰ ਕੈਂਪ ਲੱਗਦੇ ਰਹਿੰਦੇ ਨੇ।
ਅੱਛਾ, ਕਿੰਨਾ ਸਮੇਂ ਦੇ ਬਾਅਦ ਜਿਹੜੇ ਕੈਂਪ ਲਗਾਏ ਜਾਂਦੇ ਹੈਗੇ ਆ? ਬਕਾਇਦਾ ਐਸਡੀਐਮ ਦਫ਼ਤਰ ਵੱਲੋਂ, ਇਲੈਕਸ਼ਨ ਸੈੱਲ ਵੱਲੋਂ ਹੀ ਹੁੰਦਾ ਸਭ ਕੁਛ?
ਸਰ ਇਹ ਕੋਈ ਟਾਈਮ ਬਾਉਂਡ ਤਾਂ ਨਹੀਂ ਹੈਗੇ ਵੀ ਕਿੰਨੇ ਟਾਈਮ ਬਾਅਦ, ਲੇਕਿਨ ਜਦੋਂ ਵੀ ਮਾਨਯੋਗ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਉਹਨਾਂ ਦੀ ਹਦਾਇਤ ਹੁੰਦੀ ਹੈ ਪੂਰੇ ਪੰਜਾਬ ਦੇ ਵਿੱਚ, ਜਿਵੇਂ ਅਸੀਂ ਬੈਠੇ ਹਾਂ, ਅਸੀਂ ਗੁਰੂਸਰ 'ਤੇ ਬੈਠੇ ਹਾਂ, ਐਵੇਂ ਪੂਰੇ ਪੰਜਾਬ ਦੇ ਵਿੱਚ ਕੈਂਪ ਲੱਗੇ ਹੋਏ ਨੇ।
ਪੂਰੇ ਪੰਜਾਬ ਦੇ ਲੱਗਦੇ। ਸਰ, ਕੀ ਜਿਹੜਾ ਹੈਗਾ ਤੁਸੀਂ ਡਾਟਾ ਨੋਟ ਕਰਦੇ ਹੋ ਜਾਂ ਕਿੱਦਾਂ ਲੋਕ ਆ ਕੇ ਆਪਦੀ ਜਿਹੜੀ ਕੰਪਲੇਂਟ ਲੈ ਕੇ ਆਉਂਦੇ ਆ?
ਸਰ, ਜਿਨ੍ਹਾਂ ਨੇ ਵੀ ਕੋਈ ਵੋਟ ਨਵੀਂ ਬਣਾਉਣੀ ਹੈ ਜਾਂ ਕਟਵਾਉਣੀ ਹੈ ਜਾਂ ਕੋਈ ਸੋਧ ਕਰਵਾਉਣੀ ਹੈ, ਤਾਂ ਉਹਦੇ ਵਾਸਤੇ ਜੇਕਰ ਕਿਸੇ ਨੇ ਨਵੀਂ ਵੋਟ ਬਣਾਉਣੀ ਤਾਂ ਉਹਦੇ ਵਾਸਤੇ ਉਹਨਾਂ ਦਾ Aadhaar card, date of birth proof ਔਰ ਰੈਜ਼ੀਡੈਂਸ ਦਾ ਪ੍ਰੂਫ ਔਰ ਦੋ ਫੋਟੋਆਂ ਜਿਹੜੀਆਂ ਜ਼ਰੂਰੀ ਨੇ, ਅਤੇ ਉਹ ਲੈ ਕੇ ਆਉਣ ਅਤੇ ਅਸੀਂ ਇੱਥੇ ਬੈਠੇ ਹਾਂ ਜੀ।
ਅੱਛਾ, ਕੋਈ ਤਸਦੀਕ ਵੀ ਕਰਦਾ ਹੈ ਨੰਬਰਦਾਰ ਵੱਲੋਂ ਜਾਂ ਸਰਪੰਚ ਵੱਲੋਂ ਜਾਂ ਐਮਸੀ ਵੱਲੋਂ ਜਾਂ ਨਗਰ ਕੌਂਸਲ ਦੇ ਕਿਤੇ?
ਨਹੀਂ, ਤਸਦੀਕ ਦੀ ਸਰ ਲੋੜ ਨਹੀਂ ਹੈ। ਅਸੀਂ ਆਪਣੇ ਵੱਲੋਂ ਅਸੀਂ ਆਪਣੀ ID ਦੇ ਵਿੱਚ ਫਾਰਮ ਭਰ ਕੇ। ਅਤੇ ਉਮਰ 18 ਸਾਲ ਜੀ, ਘੱਟ ਤੋਂ ਘੱਟ 18 ਸਾਲ ਉਮਰ ਹੋਣੀ ਚਾਹੀਦੀ ਹੈ ਵੋਟਰ ਦੀ ਐਲੀਜੀਬਿਲਟੀ ਵਾਸਤੇ।
ਉਮਰ ਦਾ ਲਿਹਾਜ਼ਾ ਰੱਖਦਾ ਹੈ?
ਅਤੇ ਅਸੀਂ ਆਪਣੀ ID 'ਚੋਂ ਫਾਰਮ ਭਰ ਕੇ ਮਾਣਯੋਗ SDM ਸਾਹਿਬ ਦੀ ID ਚਲੇ ਜਾਂਦੇ ਨੇ। ਅੱਗੇ ਜੋ ਕਾਰਵਾਈ ਕਰਦੇ ਉਹ ਮਾਣਯੋਗ SDM ਸਾਹਿਬ ਕਰਦੇ ਆ।
ਐਸਡੀਐਮ ਦਫ਼ਤਰ 'ਚ ਹੀ ਹੁੰਦਾ।
ਜੀ ਸਰ।
ਬਿਲਕੁਲ ਜੀ, GURUHARSAHAI ਦੇ ਨਗਰ ਕੌਂਸਲ ਦੇ ਵਿੱਚ ਮੌਜੂਦ ਹੈਗੇ ਹਾਂ। ਸ਼ਨੀਵਾਰ ਅਤੇ ਐਤਵਾਰ ਦਾ 2 ਦਿਨਾਂ ਦਾ ਇਹ ਕੈਂਪ ਦਾ ਆਯੋਜਨ ਕੀਤਾ ਗਿਆ ਸੀ ਬਕਾਇਦਾ ਐਸਡੀਐਮ ਦਫ਼ਤਰ GURUHARSAHAI ਦੇ ਵੱਲੋਂ। ਜਿਨ੍ਹਾਂ ਲੋਕਾਂ ਨੇ ਵੋਟਾਂ ਬਣਵਾਉਣੀਆਂ ਨੇ ਜਾਂ ਕਟਵਾਉਣੀਆਂ ਨੇ ਜਾਂ ਨਾਮ ਦੇ ਵਿੱਚ ਕੋਈ ਗਲਤੀ ਹੈਗੀ ਹੈ ਉਹਨੂੰ ਸਹੀ ਕਰਵਾਉਣਾ ਹੈ, ਇਸ ਦੇ ਸਬੰਧ ਦੇ ਵਿੱਚ ਇਹ ਕੈਂਪ ਲਗਾਇਆ ਗਿਆ ਸੀ। ਤੇ ਇਸੇ ਤਰ੍ਹਾਂ ਦੇ ਕੈਂਪ ਵਿਪਨ ਲੋਟਾ ਹੋਰਾਂ ਨੇ ਇਹ ਗੱਲ ਕਹੀ ਹੈਗੀ ਹੈ ਕਿ ਭਵਿੱਖ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੈਂਪ ਜਿਹੜੇ ਆ ਉਹ ਲੱਗਦੇ ਆ ਤੇ ਲੱਗਦੇ ਵੀ ਰਹਿੰਦੇ ਆ, ਪਹਿਲਾਂ ਵੀ ਲੱਗਦੇ ਰਹਿੰਦੇ ਆ, ਅੱਗੇ ਵੀ ਲੱਗਣੇ ਆ, ਤੇ ਜਿਸ ਦੇ ਵਿੱਚ ਲੋਕ ਜਿਹੜੀ ਆਪਦੀ ਮੁਸ਼ਕਲ ਲੈ ਕੇ ਆ ਸਕਦੇ ਆ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਲੋਕਾਂ ਨੂੰ ਕੀ ਅਪੀਲ ਹੈਗੀ ਵੀ ਜੇ ਕੈਂਪ ਲੱਗਦੇ ਆ ਇਹਨਾਂ ਦਾ ਲਾਹਾ ਲਿਆ ਜਾ ਸਕੇ?
ਹਾਂਜੀ ਸਰ, ਜਿਸ ਤਰ੍ਹਾਂ 2 ਦਿਨ ਦਾ ਸਪੈਸ਼ਲ ਕੈਂਪ ਲਗਾਇਆ ਗਿਆ, ਇਹਦੇ ਦੌਰਾਨ ਕਿਸੇ ਨੇ ਵੀ ਆਪਣੀ ਕੋਈ ਨਵੀਂ ਵੋਟ ਬਣਵਾਉਣੀ ਹੈ ਜਾਂ ਕੋਈ ਕਰੈਕਸ਼ਨ ਕਰਵਾਉਣੀ ਹੈ ਜਾਂ ਕਟਵਾਉਣੀ ਹੈ, ਤਾਂ ਉਹ ਇੱਥੇ ਆ ਸਕਦੇ ਹੈ।
2 ਦਿਨ ਦਾ ਇਹ ਕੈਂਪ ਸੀ ਤੇ ਇਸ ਕੈਂਪ ਦੇ ਵਿੱਚ ਲੋਕ ਵੀ ਆਏ ਆ, ਲੋਕ ਚੱਲ ਕੇ ਆਏ, ਉਹਨਾਂ ਨੇ ਆਪਣੀਆਂ ਜਿਹੜੀਆਂ ਪ੍ਰੋਬਲਮ ਸੀ ਉਹ ਦੱਸੀਆਂ ਤੇ ਕਈਆਂ ਲੋਕਾਂ ਦੀਆਂ ਨਵੀਆਂ ਵੋਟਾਂ ਵੀ ਬਣਾਈਆਂ ਗਈਆਂ। ਤੇ ਜਿਸ ਦੇ ਮੱਦੇਨਜ਼ਰ ਇਹ ਕੈਂਪ ਐਸਡੀਐਮ ਦਫ਼ਤਰ GURUHARSAHAI ਦੀ ਨਿਗਰਾਨੀ ਦੇ ਹੇਠ ਹੋਇਆ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।